ਸਤਿ ਸ਼੍ਰੀ ਅਕਾਲ ਜੀ। ਬੜਾ ਸੋਹਣਾ ਸਫ਼ਰ ਹੋਣ ਜਾ ਰਿਹਾ ਹੈ ਤੇ ਨਵੀਂ ਜਰਨੀ, ਨਵਾਂ ਤਜਰਬਾ, ਨਵਾਂ ਐਕਸਪੀਰੀਅੰਸ, ਪਰਿਵਾਰ ਦੇ ਨਾਲ ਇੱਕ ਨਵੀਂ ਯਾਦ ਬਣਾਉਣ ਜਾ ਰਹੇ ਹਾਂ ਤੇ ਤੁਹਾਨੂੰ ਵੀ ਇਸ ਦੇ ਵਿੱਚ ਸ਼ਾਮਿਲ ਕਰਾਂਗੇ। ਤੇ ਹੁਣ ਦੱਸਣਗੇ ਤੁਹਾਨੂੰ ਕਿੱਥੇ ਜਾ ਰਹੇ ਹਾਂ ਅਸੀਂ।
ਸਤਿ ਸ਼੍ਰੀ ਅਕਾਲ। ਅਸੀਂ ਇੱਕ ਵਾਰ ਫਿਰ ਦੁਬਾਰਾ ਜੁੜੇ ਹਾਂ ਤੇ ਅਸੀਂ ਹੁਣ ਜਾ ਰਹੇ ਹਾਂ ਹਿਮਾਚਲ, ਕਿਉਂਕਿ ਬੱਚਿਆਂ ਨੂੰ ਜੂਨ ਮਹੀਨੇ ਦੀਆਂ ਜਿਹੜੀਆਂ ਸਮਰ ਵਕੇਸ਼ਨ ਉਹ ਹੋਈਆਂ ਹੋਈਆਂ ਨੇ ਤੇ ਕਾਫੀ ਟਾਈਮ ਨਿਕਲ ਗਿਆ। ਗਰਮੀ ਇਸ ਵਾਰ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਠੰਡੇ ਏਰੀਏ 'ਚ ਜਾਵਾਂਗੇ। ਅੱਜ ਦੀ ਸਾਡੀ ਜਰਨੀ ਹੈ ਚੰਡੀਗੜ੍ਹ ਟੂ rewalsar ਗੁਰਦੁਆਰਾ ਸਾਹਿਬ ਹੈ, ਮੰਡੀ ਦੇ ਨੇੜੇ, ਸਤਾਰਾਂ ਅਠਾਰਾਂ ਕਿਲੋਮੀਟਰ ਮੰਡੀ ਤੋਂ ਪੈਂਦਾ ਉਹ। ਤੇ ਉੱਥੇ ਆਪਾਂ ਨਾਈਟ ਸਟੇ ਕਰਾਂਗੇ। ਉੱਥੇ ਕਾਫੀ ਟੂਰਿਸਟ ਪਲੇਸਿਸ ਹੈ ਤੇ ਬੁੱਧਿਸਟ ਨਾਲ ਰਿਲੇਟਡ ਵੀ ਉੱਥੇ ਇੱਕ ਪਲੇਸ ਹੈਗੀ ਹੈ ਤੇ ਉੱਥੇ ਵੀ ਜਾਵਾਂਗੇ। ਹੋਰ ਲੇਕ ਵਗੈਰਾ ਹੈ, ਉਹ ਵੀ ਵਿਜ਼ਿਟ ਕਰਾਂਗੇ। ਤੇ ਫਿਲਹਾਲ ਆ ਬੱਚੇ ਪਿੱਛੇ।
ਪ੍ਰੋਗਰਾਮ ਬਿਲਕੁਲ ਅਚਾਨਕ ਹੀ ਬਣਿਆ ਸਾਡਾ। ਬਸ ਕੱਲ ਹੀ, ਪਰਸੋਂ ਪਰਸੋਂ ਫੋਨ ਆਇਆ ਵੀ ਅਸੀਂ ਜਾਣਾ ਹੈ। ਬਸ ਤਿਆਰੀ ਕੀਤੀ, ਰਾਤ ਤੋਂ ਸਾਰੀ ਪੈਕਿੰਗ ਵਗੈਰਾ ਕਰ ਲਈ ਹੈ। ਅਹ ਸਮਾਨ, ਕੱਪੜੇ, ਖਾਣ ਪੀਣ ਦਾ। ਬੱਚਿਆਂ ਦੇ ਨਾਲ ਜਾ ਰਹੇ ਹਾਂ ਕਿਉਂਕਿ ਬੱਚੇ ਖਾਣ ਪੀਣ ਦੀ ਥੋੜੀ ਸ਼ੌਕੀਨ ਰਹਿੰਦੇ ਆ ਸਫ਼ਰ ਦੇ ਵਿੱਚ। ਤੇ ਸਫ਼ਰ ਹੁਣ ਇੰਜੋਏ ਕਰਨਾ ਅਸੀਂ, ਇੱਕ ਸੋਹਣੀ ਜਿਹੀ ਯਾਦ ਆਪਣੇ ਪਰਿਵਾਰ ਦੇ ਨਾਲ, ਯਾਦਾਂ ਦੀ ਕਿਤਾਬ ਦੇ ਵਿੱਚ ਇੱਕ ਹੋਰ ਅਧਿਆਏ, ਇੱਕ ਹੋਰ ਨਵਾਂ ਚੈਪਟਰ ਅਸੀਂ ਐਡ ਕਰਨਾ। ਬੜੇ ਸੋਹਣੇ ਤਜਰਬੇ ਹੋਣਗੇ, ਤੁਹਾਨੂੰ ਵੀ ਸ਼ੇਅਰ ਕਰਾਂਗੇ ਤਾਂ ਕਿ ਤੁਸੀਂ ਜਦੋਂ ਜਾਓ ਤੁਹਾਡੇ ਕੰਮ ਆਉਣ। ਵਧੀਆ ਤਰੀਕੇ ਨਾਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਜਿੰਨਾ ਕੁ ਹੋ ਸਕਦਾ ਸੀ ਅਸੀਂ ਲੈ ਲਿਆ ਨਾਲ, ਬਾਕੀ ਜੋ ਅਹ, ਰਸਤੇ 'ਚ ਕੋਈ ਚੀਜ਼ ਘਟੀ ਤਾਂ ਉਹ ਰਸਤੇ 'ਚ ਲੈ ਲਾਂਗੇ। ਫਿਲਹਾਲ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤਿਆਰੀਆਂ ਵਗੈਰਾ ਹੋ ਰਹੀਆਂ ਤੇ ਉਹ ਤੋਂ ਬਾਅਦ ਫਿਰ ਚੱਲਾਂਗੇ ਅਸੀਂ ਚੰਡੀਗੜ੍ਹ ਟੂ rewalsar ਵੱਲ।
ਵਾਹ।
ਇਹ ਦਿਖਾਉਂਦੇ ਹਾਂ, ਤਿਆਰੀ ਚੱਲਦੀ ਹੈ, ਇਹ ਪਏ ਨੇ ਤੇ ਇੱਧਰ ਤਿਆਰੀ ਤਕਰੀਬਨ ਹੋ ਚੁੱਕੀ ਹੈ ਤੇ ਬਸ ਹੁਣ ਬਾਹਰ ਸਮਾਨ ਥੋੜਾ ਸੈਟਿੰਗ ਕਰਨਾ ਤੇ ਉਹ ਤੋਂ ਬਾਅਦ ਆਪਾਂ ਚੱਲਾਂਗੇ ਅੱਗੇ। ਚਲੋ ਫਿਲਹਾਲ ਬਾਹਰ ਚੱਲਦੇ ਹਾਂ ਜੀ ਗੱਡੀ ਦਾ, ਆਪਾਂ ਦੇਖਦੇ ਹਾਂ ਸਮਾਨ ਵਗੈਰਾ ਸੈੱਟ ਕਰਿਆ ਜੋ। ਗੱਡੀਆਂ ਰੈਡੀ ਨੇ ਤੇ ਸਮਾਨ ਵਗੈਰਾ ਦਾ ਹੋ ਗਿਆ ਨਾ ਪੂਰੀ, ਦਿਖਾ ਦਿਓ ਸਮਾਨ ਦਾ ਸਾਰਾ।
ਸਭ ਤਿਆਰੀ ਹੈ ਜੀ। ਹਾਂ,
ਤੇ ਗੱਡੀਆਂ ਉਹੀ ਨੇ ਜਿਹੜੀ ਆਪਾਂ ਹੇਮਕੁੰਟ ਸਾਹਿਬ ਤੇ ਰਾਜਸਥਾਨ ਸਫ਼ਰ ਨੂੰ ਲੈ ਕੇ ਆ, ਸਾਡੀ ਜ਼ੈਨ ਤੇ ਐਕਸ ਐਕਸ ਫੋਰ ਤੇ ਇਹ ਸਮਾਨ।
ਆਈਸ ਬਕਟ ਵੀ ਰੱਖ ਲਿਆ, ਪਾਣੀ, ਆਈਸ ਬਕਟ, ਪਾਣੀ, ਖਾਣ ਪੀਣ ਦਾ ਸਮਾਨ ਹੈਗਾ, ਪਿੱਛੇ ਆਪਣਾ ਲਗੇਜ ਪਿਆ ਤੇ ਤਿਆਰੀ ਪੂਰੀ ਰੱਖੀ ਹੋਈ ਹੈ ਆਪਣੀ ਤਰਫ ਤੋਂ ਅਸੀਂ, ਦਿੱਕਤ ਨਹੀਂ ਆਉਣ ਦੇਣੀ ਹੈ।
ਹਾਂਜੀ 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 ਫੁੱਲ।
ਬਸ ਜੀ ਤਿਆਰੀ ਹੋ ਗਈ ਹੈ, ਹੁਣ ਰੈਡੀ ਹੋ ਕੇ ਆਪਾਂ ਨਿਕਲਣ ਜਾ ਰਹੇ ਹਾਂ ਅਹ ਸਫ਼ਰ ਦੀ ਤਰਫ। ਬੱਚੇ ਵੀ ਰੈਡੀ ਆ ਸਾਰੇ, ਤਿਆਰੀ ਕਰ ਲਈ ਹੈ। ਗਰਮੀ ਤੋਂ ਨਿਜਾਤ ਪਾਉਣ ਲਈ ਅਸੀਂ ਚੱਲੇ ਹਾਂ ਹੁਣ ਪਹਾੜਾਂ ਦੀ ਤਰਫ। ਆਓ ਤੁਹਾਨੂੰ ਵੀ ਸੈਰ ਕਰਾਉਂਦੇ ਹਾਂ।
ਹੈਲੋ ਗਾਇਜ਼, ਹੁਣ ਅਸੀਂ ਫਾਈਨਲੀ ਇੱਕ ਟ੍ਰਿਪ ਤੇ ਜਾ ਰਹੇ ਹਾਂ ਬਹੁਤ ਰੌਲਾ ਪਾਉਣ ਤੋਂ ਬਾਅਦ। ਹੁਣ ਅਸੀਂ ਕਲਾਸਿਸ ਵੀ ਛੱਡੀ ਹੈ ਕਿਉਂਕਿ ਟ੍ਰਿਪ ਅਸੀਂ ਛੇਤੀ ਛੇਤੀ ਜਾਂਦੇ ਨਹੀਂ, ਸਾਨੂੰ ਘੁੰਮਣਾ ਚਾਹੀਦਾ। ਹੁਣ ਅਸੀਂ ਘੁੰਮਣ ਜਾ ਰਹੇ ਹਾਂ ਬਹੁਤ ਦੂਰ।
ਹਾਂਜੀ, ਸੋਹਣਾ ਲੱਗ ਰਿਹਾ।
ਸੋਹਣਾ ਲੱਗ ਰਿਹਾ। ਘੁੰਮਣ।
ਤੇ ਅਸੀਂ ਹੁਣ ਰਸਤੇ ਦੇ ਵਿੱਚ ਪਹਿਲਾਂ ਸੋਲਖੀਆਂ ਗੁਰਦੁਆਰਾ ਸਾਹਿਬ ਰੁਕਾਂਗੇ ਤੇ ਉਸ ਤੋਂ ਬਾਅਦ ਫਿਰ ਅੱਜ ਨਾਈਟ 'ਚ ਅਸੀਂ rewalsar ਗੁਰਦੁਆਰਾ ਸਾਹਿਬ, ਜੋ ਮੰਡੀ ਤੋਂ ਚੌਦਾਂ ਕੁ ਕਿਲੋਮੀਟਰ ਦੂਰ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਹਾਂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਵੇਖੈ ਵਿਗਸੈ ਕਰ ਵਿਚਾਰ।
ਵਸਿਆ ਸੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ।
ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਕੇ ਤੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਹੁਣ ਅਸੀਂ ਆਪਣਾ ਸਫ਼ਰ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇਹ ਗੁਰਦੁਆਰਾ ਸੋਲਖੀਆ ਸਾਹਿਬ ਆ। ਰੁਕਦੇ ਜਾਵਾਂਗੇ, ਇੰਜੋਏ ਕਰਦੇ ਜਾਣਾ ਤੇ ਸਫ਼ਰ ਦਾ ਮਜ਼ਾ ਲੈਂਦਾ ਜਾਣਾ। ਹਾਂਜੀ, ਫਿਰ ਆਪਾਂ ਰੁਕੇ ਹਾਂ ਹੁਣ ਰਾਹ ਦੇ ਵਿੱਚ ਇਹ ਕੀਰਤਪੁਰ ਸਾਹਿਬ ਅਹ, ਤੇ ਕ੍ਰਾਸ ਕਰਕੇ ਉੱਪਰ ਮਨਾਲੀ ਹਿਮਾ- ਹਿਮਾਚਲ ਐਂਟਰੀ ਦੇ ਬਾਅਦ ਇੱਕ ਬੜੀ ਵਧੀਆ ਖੂਬਸੂਰਤ ਜਗ੍ਹਾ ਦਿਖੀ। ਅਸੀਂ ਥੋੜੀ ਦੇਰ ਹਾਲਟ ਲਿੱਤਾ ਇੱਥੇ ਤੇ ਬਸ ਕੁਦਰਤ ਦੀ ਖੂਬਸੂਰਤੀ ਨੂੰ ਨਿਹਾਰ ਰਹੇ ਹਾਂ। ਸੜਕਾਂ ਦਾ ਬੜਾ ਵਧੀਆ ਕੀਤਾ ਹੋਇਆ ਇਹਨਾਂ ਨੇ, ਹੁਣ ਸਫ਼ਰ ਬੜਾ ਈਜ਼ੀ ਹੋ ਗਿਆ। ਡੈਮ ਹੈਗਾ ਤੇ ਉਹਦੇ ਪਿੱਛੇ।
ਕਿਸੇ ਨੂੰ ਪਤਾ ਹੋਵੇ ਤਾਂ ਕਮੈਂਟ ਸੈਕਸ਼ਨ ਤੇ ਦੱਸਿਓ ਕਿ
ਮਨਾਲੀ ਹਾਈਵੇ ਦੇ ਉੱਤੇ ਹੈਗਾ ਇਹ।
ਮਨਾਲੀ ਜਦੋਂ ਆਪਾਂ ਹਿਮਾਚਲ ਦੀ ਐਂਟਰੀ ਕਰੀ, ਸੈਕਿੰਡ ਟਨਲ ਜਿਹੜੀ ਉਹ ਕ੍ਰਾਸ ਕਰੀ, ਉਸ ਤੋਂ ਬਾਅਦ ਇਹ ਡੈਮ ਆਇਆ। ਜੇ ਕਿਸੇ ਨੂੰ ਪਤਾ ਹੈ ਤਾਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਇਹ ਵਿਊ ਸੀ ਜੀ ਜਿਹਦੇ ਵਾਸਤੇ ਅਸੀਂ ਰੁਕੇ ਸੀ ਤੇ ਹੁਣ ਚੱਲਦੇ ਹਾਂ ਜੀ, ਬੈਠਦੇ ਹਾਂ ਤੇ ਅੱਗੇ ਦਾ ਸਫ਼ਰ ਜਿਹੜਾ ਹੈਗਾ ਉਹ ਖਿੱਚਦੇ ਹਾਂ। ਫਿਲਹਾਲ ਥੋੜੀ ਦੇਰ ਰੁਕੇ ਸੀ, ਥੋੜੀ ਬ੍ਰੇਕ ਲੈ ਲਈ। ਹੁਣ ਅਸੀਂ ਨਾਸ਼ਤਾ ਵੀ ਜਲਦੀ ਜਲਦੀ ਕਰਾਂਗੇ ਕਿਉਂਕਿ ਨਾਸ਼ਤਾ ਅਸੀਂ ਕੀਤਾ ਨਹੀਂ, ਘਰੋਂ ਚਾਹ ਪੀ ਕੇ ਤੁਰੇ ਸੀ। ਤੇ ਹੁਣ ਅੱਗੇ ਚੱਲਦੇ ਹਾਂ, ਫਿਰ ਸਾਨੂੰ ਜੁਆਇਨ ਕਰਦੇ ਹਾਂ। ਲਓ ਜੀ, ਤਕਰੀਬਨ ਦੋ ਸੌ ਕਿਲੋਮੀਟਰ ਦਾ ਸਫ਼ਰ ਕਰਕੇ ਅਸੀਂ ਮੰਡੀ ਪਹੁੰਚ ਚੁੱਕੇ ਹਾਂ। ਇਹ ਪੁਲ ਕ੍ਰਾਸ ਕਰਕੇ ਫਿਰ ਬਾਜ਼ਾਰ ਦੇ ਵਿੱਚੋਂ ਨਿਕਲਾਂਗੇ। ਇਹੀ ਰਸਤਾ rewalsar ਨੂੰ ਜਾ ਰਿਹਾ ਹੈ ਤੇ ਸ਼ਾਰਟਕਟ ਵੀ ਹੈਗੇ, ਪਰ ਇਹ ਥੋੜਾ ਤੰਗ ਹੈ। ਬਾਜ਼ਾਰ ਦੇ ਵਿੱਚ ਟ੍ਰੈਫਿਕ ਕਾਫੀ ਹੈ। ਚਲੋ ਇਹਨੂੰ ਕ੍ਰਾਸ ਕਰਕੇ ਤੇ ਅਸੀਂ ਫਿਰ rewalsar ਪਹੁੰਚ ਗਏ ਜੀ। ਉਹ ਸਾਹਮਣੇ ਗੁਰੂ ਰਿੰਪੋਚੇ ਜੀ ਦਾ ਸਟੈਚੂ ਸੀ। ਇੱਥੇ ਪਾਰਕਿੰਗ ਜੋ ਐਂਟਰੀ ਕਰਵਾ ਕੇ ਫਿਰ ਅਸੀਂ ਗੁਰਦੁਆਰਾ ਸਾਹਿਬ, ਇਹ ਗੁਰਦੁਆਰਾ ਸਾਹਿਬ rewalsar ਤੇ ਕਾਫੀ ਹਾਈਟ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ। ਜਾਵਾਂਗੇ ਪਹਿਲਾਂ ਉੱਥੇ ਮੱਥਾ ਟੇਕਾਂਗੇ, ਉਸ ਤੋਂ ਬਾਅਦ ਫਿਰ ਰੂਮ ਵਗੈਰਾ ਦਾ ਅਰੇਂਜ ਕਰਦੇ ਹਾਂ। ਕਾਫੀ ਹਾਈਟ ਤੇ ਹੋਣ ਕਰਕੇ ਇੱਥੇ ਮੌਸਮ ਦਾ ਕਾਫੀ ਫਰਕ ਹੈ। ਪਿੱਛੇ ਗਰਮੀ ਸੀ, ਹੁਣ ਹਵਾਵਾਂ ਠੰਡੀਆਂ ਲੱਗ ਰਹੀਆਂ ਨੇ। ਫਿਲਹਾਲ ਚੜ੍ਹਾਈ ਤੇ ਇਸ ਟਾਈਮ ਹੈਗੇ ਆ। ਆਹ ਲਓ, ਸਾਹਮਣੇ ਗੁਰਦੁਆਰਾ ਸਾਹਿਬ ਆ ਚੁੱਕੇ ਆ। ਲੋ ਇੱਥੇ ਗੱਡੀ ਲਾਉਂਦੇ ਹਾਂ ਤੇ ਫਿਰ ਅਗਲੀ ਗੱਲਬਾਤ ਅੱਗੇ। rewalsar ਜੰਗਲੀ ਜੀਵ ਜੰਤੂਆਂ ਦੀ ਵੀ ਰਿਹਾਇਸ਼ਗਾਹ ਹੈ ਜੀ। ਸਾਹਮਣੇ ਬੁੱਧਿਸਟ ਮੋਨੈਸਟਰੀ ਹੈ ਜੀ, ਉੱਥੇ ਉੱਥੇ ਵੀ ਚੱਲਾਂਗੇ।
ਮੰਡੀ ਤੋਂ ਤਕਰੀਬਨ ਚੌਵੀ ਚੌਵੀ ਕੁ ਕਿਲੋਮੀਟਰ ਦਾ ਸਫ਼ਰ ਸੀਗਾ। ਬੜਾ ਸਿੰਗਲ ਰੋਡ ਸੀਗੀ, ਅਮ ਸੜਕ ਬਣ ਰਹੀ ਹੈ ਕਾਫੀ rewalsar ਗੁਰਦੁਆਰਾ ਸਾਹਿਬ ਲਈ। ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਇੱਥੇ gurdwararewalsar.
ਪਿੱਛੇ gurdwararewalsar.
ਹਾਂਜੀ ਹਾਂ, ਪਿੱਛੇ ਗੁਰਦੁਆਰਾ ਸਾਹਿਬ ਅ, ਦੀ ਤੁਸੀਂ ਇਮਾਰਤ ਦੇਖ ਸਕਦੇ ਹੋ। ਅਸੀਂ ਬਸ ਹੁਣ ਰੂਮ ਵਗੈਰਾ ਦੇਖਦੇ ਹਾਂ ਇੱਥੇ ਤੇ ਆਪਣਾ ਅ, ਸਮਾਨ ਰੱਖ ਕੇ, ਬਾਬਾ ਜੀ ਦੇ ਦਰਸ਼ਨ ਕਰਕੇ ਫਿਰ ਅਸੀਂ rewalsar ਘੁੰਮ ਕੇ ਆਉਂਦੇ ਹਾਂ ਤੇ ਦੇਖਦੇ ਹਾਂ ਉੱਥੇ ਹੋਰ ਅਲੱਗ-ਅਲੱਗ ਜਿਹੜੀ ਜਗ੍ਹਾਵਾਂ ਹੈਗੀਆਂ, ਆਪਾਂ ਐਕਸਪਲੋਰ ਕਰਾਂਗੇ ਉਹਨਾਂ ਨੂੰ।
ਅਸੀਂ ਗੁਰਦੁਆਰਾ ਸਾਹਿਬ ਅੰਦਰ ਜਾ ਰਹੇ ਹਾਂ ਦਰਸ਼ਨ ਕਰਨ ਲਈ ਤੇ ਸਾਰੇ ਪਿੱਛੇ ਪਾਰਕਿੰਗ 'ਚ ਗੱਡੀਆਂ ਲਾਤੀਆਂ ਤੇ ਅੰਦਰ ਦਰਸ਼ਨ ਕਰਦੇ ਹਾਂ ਮਹਾਰਾਜ ਦੇ।
ਤਨ ਵਸਿਆ ਸੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ। ਤਨ ਵਸਿਆ ਸੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ। ਤਨ ਵਸਿਆ ਸੋਈ।
ਅਸੀਂ ਮੋਨੈਸਟਰੀ ਦੀ ਜਿਹੜੀ ਇੱਕ ਗੈਸਟ ਹਾਊਸ ਬਣਿਆ, ਉੱਥੇ ਰੂਮ ਲਿੱਤਾ। ਰੂਮ ਤੁਹਾਨੂੰ ਬਾਅਦ ਚ ਦਿਖਾਵਾਂਗੇ। ਫਿਲਹਾਲ ਅਸੀਂ ਹੁਣ ਚੱਲੇ ਹਾਂ rewalsarlake ਦੇ ਦਰਸ਼ਨ ਕਰਨ ਵਾਸਤੇ ਤੇ ਪਹਿਲਾਂ ਮੋਨੈਸਟਰੀ ਜਾਵਾਂਗੇ। ਮੋਨੈਸਟਰੀ ਮੱਥਾ ਟੇਕ ਕੇ, ਗੁਰਦੁਆਰਾ ਸਾਹਿਬ ਪਹਿਲਾਂ ਅਸੀਂ ਮੱਥਾ ਟੇਕ ਚੁੱਕੇ ਹਾਂ ਤੇ ਮੋਨੈਸਟਰੀ ਮੱਥਾ ਟੇਕਣ ਤੋਂ ਬਾਅਦ ਫਿਰ ਅਸੀਂ ਜਾਵਾਂਗੇ ਲੇਕ ਤੇ ਤੇ rewalsar ਜੋ ਮਾਰਕੀਟ ਹੈ ਉੱਥੇ ਚੱਲਾਂਗੇ। ਫਿਲਹਾਲ ਅਸੀਂ ਹੁਣ ਬਾਹਰ ਤੁਹਾਨੂੰ ਮੋਨੈਸਟਰੀ ਦੇ ਦਰਸ਼ਨ ਕਰਵਾਉਂਦੇ ਹਾਂ। rewalsar ਮੋਨੈਸਟਰੀ ਹੈ ਇਹ ਤੇ ਇੱਥੇ ਹੁਣ ਅੰਦਰ ਦੇਖਦੇ ਹਾਂ, ਅੰਦਰ ਮੱਥਾ ਟੇਕ ਕੇ ਆਉਂਦੇ। ਇਹ ਸਾਰਾ ਮੋਨੈਸਟਰੀ ਦਾ ਜਿਹੜਾ ਏਰੀਆ ਹੈ, ਇਹ ਬੁੱਧਿਸਟ ਮੋਨੈਸਟਰੀ ਇੱਥੇ ਤੇ ਅਸੀਂ ਇਸ ਬਿਲਡਿੰਗ ਦੇ ਵਿੱਚ ਰੁਕੇ ਹਾਂ ਤੇ ਹੁਣ ਸਾਰੇ ਆਏ ਆ। ਸ਼ਾਮ ਦੇ ਤਕਰੀਬਨ ਸ਼ਾਮ ਦਾ ਟਾਈਮ ਹੋ ਗਿਆ, ਛੇ ਵੱਜ ਚੁੱਕੇ ਨੇ।
ਇੱਧਰ। ਇਹ ਪਿੱਛੇ ਸਾਰੀ ਮੋਨੈਸਟਰੀ ਹੈ ਜੀ rewalsar ਦੀ, ਤੇ ਅਸੀਂ ਹੁਣ ਦਰਸ਼ਨ ਕਰਕੇ ਆਏ ਹਾਂ ਤੇ ਮਾਨੇ ਵੀਲ ਉਹ ਵੀ ਰੋਟੇਸ਼ਨ ਵਾਈਜ਼ ਜਿਹੜੇ ਘੁਮਾ ਕੇ ਆਏ ਹਾਂ। ਤੇ ਕਾਫੀ ਵਧੀਆ ਹੈ, ਕਾਫੀ ਵਧੀਆ। ਇੱਥੇ ਜਿਹੜੇ ਅੰਦਰ ਮੱਠ ਦੇ ਪੁਜਾਰੀ ਨੇ, ਬਹੁਤ ਵਧੀਆ ਉਹਨਾਂ ਦੀ ਨੇਚਰ ਹੈ, ਸਾਰੇ ਵਧੀਆ। ਬੱਚੇ ਵੀ ਨਾਲ ਗਏ ਸੀ, ਅੰਦਰ ਮੱਥਾ ਟੇਕ ਕੇ ਆਏ ਆ। ਤੇ ਮੱਥਾ ਟੇਕਣ ਤੋਂ ਬਾਅਦ ਹੁਣ ਅਸੀਂ ਇੱਕ ਇੱਥੇ ਸਾਹਮਣੇ ਜੋਤ ਲਾਵਾਂਗੇ, ਉਹ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਲੇਕ ਦਾ ਜਿਹੜਾ ਵਿਊ ਹੈ। ਇਹ ਮੋਨੈਸਟਰੀ ਦਾ ਜਿਹੜਾ ਇੱਥੇ ਇਤਿਹਾਸ ਲਿਖਿਆ ਹੈ ਤੇ ਤੁਸੀਂ ਪਾਉਜ਼ ਕਰਕੇ ਪੜ੍ਹ ਸਕਦੇ ਹੋ। ਤੇ ਇਸ ਸਾਈਡ ਇਹ ਮੋਨੈਸਟਰੀ ਹੈ rewalsar ਦੀ।
ਕਿਹੜੀ
ਤੇ ਲਵਾਂਗੇ ਜੋਤ।
ਚਲੋ ਜੀ, ਚਲੋ।
ਇਹ ਲਿੱਤੀ ਹੈ ਜੀ ਜੋਤ, ਉੱਥੇ ਲਾਵਾਂਗੇ।
ਇਹ ਅਸੀਂ ਜੋਤ ਇੱਥੇ ਲਗਾਣੀ ਹੈ ਤਾਂ ਆਪਣਾ
ਉਹ ਜੋਤ ਲਾਉਣ ਦਾ ਸਥਾਨ ਬਣਿਆ ਹੋਇਆ, ਮੋਨੈਸਟਰੀ ਦੇ ਵਿੱਚ ਆਏ ਹਾਂ ਤੇ ਜੋਤ ਲਾਵਾਂਗੇ ਜਿਹੜੀ ਇੱਥੇ ਦੀ ਉਸ ਸ਼ਰਧਾ ਦੇ ਹਿਸਾਬ ਨਾਲ।
ਜਿਹੜੀ ਜਿਹੜੀ ਪਰੰਪਰਾ ਹੈਗੀ ਹੈ, ਆਪਾਂ ਉਹਨੂੰ ਫੋਲੋ ਕਰਕੇ ਉੱਥੇ
ਆਹੋ, ਉਹਨਾਂ ਨੂੰ ਦੇ ਦੇ ਸ਼ੂਜ਼ ਪਾਏ ਨਾ।
ਆ ਲਓ ਬੱਚੋ, ਉੱਥੇ ਲਾ ਦਿਓ ਬੱਚੋ, ਉੱਥੇ ਲਾ ਦਿਓ, ਉੱਥੇ ਲਾ ਦਿਓ। ਆਪ ਹੈ।
ਉੱਥੇ ਲਾਓ ਬੇਟਾ।
ਉੱਥੇ ਹੈਗੀ ਹੈ।
ਮਾਚਿਸ ਉੱਥੇ ਹੋਣੀ ਹੈ। ਇੱਥੇ ਲਾਵਾਂਗੇ ਜੋਤ। ਤੇ ਚਲੋ ਬੇਟੇ, ਦੋਨੋਂ ਲਾਓ। ਸੀਰਤ ਤੇ ਜੋਤ ਲਾਣਗੇ।
ਉਹ ਪਈ ਮੈਚ ਬਾਕਸ। ਉਹ ਦੇਖੋ ਉੱਧਰ।
ਆ ਪਈ, ਚਲੋ ਲਾਓ, ਦੋਨੋਂ ਜਣੇ ਲਾ ਲਓ। ਇਹ ਲਾ ਰਹੇ ਨੇ ਜੀ ਜੋਤ ਇੱਥੇ। ਤੇ ਥੋੜਾ ਜਿਹਾ ਉਹ ਰੱਖੋ, ਹੱਥ ਨਾਲ ਕਰ ਲਓ ਇੱਕ ਵਾਰੀ, ਫਿਰ ਉੱਤੇ ਜਲ ਪਊਗੀ ਨਾ। ਅੰਦਰ ਕਰਕੇ ਰੱਖ ਦਿਓ, ਅੰਦਰ ਰੱਖ ਦਿਓ ਨਾ ਕਰਕੇ ਫਿਰ। ਹਾਂ, ਇੱਥੇ ਰੱਖ ਦਿਓ ਤੇ ਚਲੋ ਲੈ ਬੇਟੇ, ਜੇ ਤੂੰ ਰੱਖ ਬੇਟੇ। ਚਲ ਮੈਂ ਰੱਖਦਾ, ਕੋਈ ਨੀ। ਉਹ ਹੈ ਨਾ, ਹਾਂ। ਤੇ ਇਹ ਲਾਈਏ ਜੀ ਜੋਤ, ਤੇ ਹੁਣ ਜੋਤ ਨੂੰ ਜੋਤ ਲਾਈਏ।
ਵੈਸੇ ਹਰ ਇੱਕ ਧਾਰਮਿਕ ਸਥਲ ਤੇ ਜਾ ਕੇ ਇੱਕ ਦੀ ਸ਼ਾਂਤੀ ਤੇ ਇੱਕ ਸਕੂਨ ਦਾ ਅਹਿਸਾਸ ਹੁੰਦਾ ਹੈ। ਤੇ ਇੱਥੇ ਵੀ ਉਹੀ ਕੁਝ ਫੀਲ ਹੋ ਰਿਹਾ, ਪੋਜ਼ਿਟਿਵ ਵੇਵਸ ਮਿਲ ਰਹੀਆਂ ਇੱਥੇ, ਬੜਾ ਹੀ ਆਨੰਦ ਜਿਹਾ ਵਾਲਾ ਮਾਹੌਲ ਹੋਇਆ ਹੋਇਆ।
ਆਨੰਦ ਵਾਲਾ ਮਾਹੌਲ ਹੈ ਤੇ ਮੌਸਮ ਵੀ ਬਸ ਬੜਾ ਵਧੀਆ ਹੋ ਗਿਆ। ਦਿਨੇ ਤਾਂ ਗਰਮੀ ਸੀ, ਹੁਣ ਥੋੜਾ ਮੌਸਮ ਵਧੀਆ ਹੋ ਗਿਆ ਤੇ ਹਵਾ ਬੜੀ ਸੋਹਣੀ ਚੱਲਣ ਲੱਗ ਪਈ ਹੈ। ਤੇ ਇਹ ਜਿਹੜੀ ਇਹਨਾਂ ਦੀ ਧਾਰਮਿਕ ਸ਼ਰਧਾ ਦੇ ਮੁਤਾਬਕ ਇਹ ਸਾਰਾ ਕੁਝ ਇੱਥੇ ਬਣਿਆ ਹੋਇਆ ਹੈ। ਫਿਲਹਾਲ ਹੁਣ ਆਪਾਂ ਚੱਲਦੇ ਹਾਂ ਲੇਕ ਵੱਲ ਤੇ ਉਸ ਤੋਂ ਬਾਅਦ ਅੱਗੇ ਜੋ ਵੀ ਹੋਇਆ ਤੁਹਾਨੂੰ ਦਿਖਾਉਂਦੇ ਰਵਾਂਗੇ।
ਤੇ ਅਸੀਂ ਮੋਨੈਸਟਰੀ ਦੇ ਦਰਸ਼ਨ ਕੀਤੇ, ਬੜਾ ਵਧੀਆ ਲੱਗਿਆ ਤੇ ਸ਼ਾਟ ਲਿੱਤੇ ਮੋਨੈਸਟਰੀ ਦੇ ਆਸੇ ਪਾਸੇ ਜੋ ਵੀ ਸੀ, ਬੜਾ ਵਧੀਆ ਐਟਮੋਸਫੇਅਰ ਜਿਹੜਾ ਇੱਥੇ ਹੈਗਾ। ਤੇ ਕਿੱਦਾਂ ਪੀਸਫੁਲੀ?
ਬੜਾ ਸਕੂਨ ਮਿਲ ਰਿਹਾ ਇੱਥੇ ਬੈਠ ਕੇ, ਜੀ ਕਰ ਰਿਹਾ ਇੱਥੇ ਥੋੜੀ ਦੇਰ ਹੋਰ ਬੈਠਿਆ ਜਾਵੇ।
ਹੂੰ ਫਿਰ ਸਵੇਰੇ ਟਾਈਮ ਲੱਗੇ ਤੇ ਸਵੇਰੇ ਵੀ ਆਵਾਂਗੇ, ਕਿਉਂਕਿ ਸਾਡੀ ਜਿਹੜੀ ਨਾਈਟ ਸਟੇ ਸੀ ਇੱਥੇ ਆ ਸਾਹਮਣੇ ਬਿਲਡਿੰਗ 'ਚ ਹੀ ਰੂਮ ਦਿੱਤਾ, ਤੇ ਸਵੇਰੇ ਵੀ ਕੋਸ਼ਿਸ਼ ਕਰਾਂਗੇ ਸਵੇਰੇ ਸਾਜਰੇ ਉੱਠ ਕੇ ਦਰਸ਼ਨ ਕਰੇ ਜਾਣ।
ਬਹੁਤ ਹੀ ਅੱਛਾ ਲੱਗ ਰਿਹਾ ਹੈ। ਸਵੇਰੇ ਵੀ ਥੋੜੀ ਦੇਰ ਬੈਠ ਕੇ ਜਾਵਾਂਗੇ। ਜੇ ਤੁਸੀਂ ਨੋਟ ਕੀਤਾ ਹੋਵੇ, ਦੇਖੋ ਇੱਕ ਬੜਾ ਵਧੀਆ ਲਿਖਿਆ ਹੋਇਆ ਇੱਥੇ, ਕਿਸੇ ਵੀ ਧਰਮ ਦਾ ਅਪਮਾਨ ਨਹੀਂ ਕਰਨਾ, ਹਰ ਇੱਕ ਧਰਮ ਮਹਾਨ ਹੈ।
ਹਾਂ,
ਇਹ ਵੈਸੇ ਅੱਜ ਕੱਲ੍ਹ ਸਾਨੂੰ ਸਭ ਨੂੰ ਸਮਝਣਾ ਚਾਹੀਦਾ, ਹਰ ਇੱਕ ਧਰਮ ਮਹਾਨ ਹੈ ਤੇ ਸਾਨੂੰ ਸਭ ਦਾ ਸਨਮਾਨ ਕਰਨਾ ਚਾਹੀਦਾ।
ਰਿਸਪੈਕਟ ਕਰਨੀ ਚਾਹੀਦੀ ਸਾਨੂੰ ਸਾਰਿਆਂ ਦੀ। ਤੇ ਹੁਣ ਸ਼ੂਜ਼ ਵਗੈਰਾ ਪਾਉਂਦੇ ਹਾਂ ਤੇ ਅੱਗੇ ਚੱਲਦੇ ਹਾਂ ਲੇਕ ਵੱਲ, ਮਾਰਕੀਟ ਵੀ ਘੁੰਮਾਂਗੇ। ਦਰਸ਼ਨ ਅਸੀਂ ਕਰ ਲਏ ਤੇ ਦੁਪਹਿਰੇ ਗੁ- ਗੁਰਦੁਆਰਾ ਸਾਹਿਬ ਗਏ ਸੀ, ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਸੀ ਤੇ ਹੁਣ ਮੋਨੈਸਟਰੀ ਤੋਂ ਬਾਅਦ ਚੱਲਦੇ ਹਾਂ ਲੇਕ ਤੇ।
ਲੇਕ ਆ ਜਾਓ ਜੀ, ਲੇਕ ਤੇ ਚੱਲਦੇ ਹਾਂ।
ਚੱਲੀਏ ਫਿਰ ਲੇਕ। ਚਲੋ। ਇੱਥੇ ਅਸਲ 'ਚ ਬਾਂਦਰ ਬਹੁਤ ਜ਼ਿਆਦਾ ਨੇ ਤੇ ਹੁਣ ਬਾਹਰ ਚੱਲਦੇ ਹਾਂ ਮੋਨੈਸਟਰੀ ਤੋਂ ਤੇ ਲੇਕ ਵੱਲ। ਇੱਧਰੋਂ ਜਾਂਦਾ ਰਸਤਾ ਲੇਕ ਨੂੰ?
ਹਾਂ। ਹਾਂਜੀ, ਇੱਧਰ ਨੂੰ ਜਾ ਰਿਹਾ।
ਇੱਧਰੋਂ ਜਾ ਰਿਹਾ ਨਾ। ਹੁਣ ਤੂੰ ਬੋਲਦਾ ਨਾ ਕੁਛ। ਹੁਣ ਨਿਕਲੇ ਜੀ ਅਸੀਂ ਮਾਰਕੀਟ ਦੇ ਵਿੱਚ ਤੇ ਲੇਕ ਵੱਲ ਚੱਲਾਂਗੇ ਹੁਣ ਕੁਛ, ਹਨਾ?
ਮਾਹੌਲ ਬੜਾ ਵਧੀਆ ਇੱਥੇ। ਇੱਕ ਅਲੱਗ ਹੀ ਮਾਹੌਲ ਹੈ ਇੱਥੇ ਦਾ।
ਹੂੰ ਹੂੰ ਹੂੰ।
ਇੱਕ ਅਲੱਗ ਜਿਹੀ ਐਂਬੀਐਂਸ ਹੈਗੀ ਹੈ।
ਹਾਂ, ਬਿਲਕੁਲ।
Bye, hello, how are you? Bye.
Exercise ਵਾਸਤੇ ਝੂਲੇ ਲੱਗੇ ਹੋਏ ਨੇ ਲੇਕ ਦੇ ਬਿਲਕੁਲ ਕਿਨਾਰੇ ਤੇ।
ਉਹਨਾਂ ਦੀ ਲੇਕ ਬਣ ਚੀਜ਼ ਅੱਛਾ, ਉੱਪਰ ਵੀ
ਆ ਸੀਰਤ ਐਕਸਰਸਾਈਜ਼ ਕਰ ਰਹੀ ਹੈ, ਐਕਸਰਸਾਈਜ਼ ਕਰ ਰਹੀ ਹੈ। ਚੱਲ ਪੱਪੇ ਆ ਜਾ, ਪੱਪੇ ਤੂੰ ਇੱਧਰ ਆ ਯਾਰ। ਚੱਲ ਏਦਾਂ। ਹਾਂ, ਠੀਕ ਨਹੀਂ ਹੈ? ਆ ਦੇ।
ਹੋਰ ਕੀ, ਏਦਾਂ।
ਹਾਂ, ਏਦਾਂ। ਪਹਿਲਾਂ ਉੱਥੇ ਕਰੇ ਜਿੰਮ ਚ ਕਰੇ ਕਰਦੇ ਸੀ।
ਥੋੜਾ ਵਧੀਆ ਲੱਗ ਰਿਹਾ, ਮੋਟੀਵੇਸ਼ਨ ਮਿਲ ਰਹੀ ਹੈ ਤਾਂ ਕਿ ਅਸੀਂ ਘਰ ਜਾ ਕੇ ਜਿਮ ਦੁਬਾਰਾ ਸ਼ੁਰੂ ਕਰੀਏ।
ਦੁਬਾਰਾ ਸ਼ੁਰੂ ਕਰੀਏ, ਹੈ ਨਾ?
ਵੈਸੇ ਇੱਕ ਹੋਰ ਗੱਲ ਹੈ, ਅਸੀਂ ਸਫ਼ਰ ਤੋਂ ਜਰਨੀ ਕਰਦੇ ਹਾਂ, ਇੱਥੋਂ ਕੁਛ ਨਾ ਕੁਛ ਸਿੱਖ ਕੇ ਤੇ ਆਪਣੀ ਲਾਈਫ ਲਈ।
ਤੇ ਹਮ, ਸਿੱਖ ਹਾਂ ਬਿਲਕੁਲ, ਬੰਦਾ ਜਦੋਂ ਸਫ਼ਰ ਕਰਦਾ ਹੈ, ਅਲੱਗ-ਅਲੱਗ ਲੋਕਾਂ ਨੂੰ ਮਿਲਦਾ ਹੈ ਤੇ ਬਹੁਤ ਕੁਝ ਸਿੱਖਦਾ। ਨੇਚਰ ਬੜਾ ਕੁਝ ਸਿਖਾਉਂਦੀ ਹੈ, ਕੁਦਰਤ ਬੜਾ ਕੁਝ ਸਿਖਾਉਂਦੀ ਹੈ ਬੰਦੇ ਨੂੰ ਤੇ ਬੜਾ ਵਧੀਆ ਹੈ। ਕਿੱਦਾਂ ਹੁਣ ਸ਼ਾਮੀ, ਦਿਨੇ ਤਾਂ ਗਰਮੀ ਸੀ ਤੇ ਹੁਣ ਕਿੱਦਾਂ ਲੱਗ ਰਿਹਾ?
ਬਹੁਤ ਸੋਹਣਾ ਲੱਗ ਰਿਹਾ ਉਰੇ, ਹੁਣ ਦਿਲ ਲੱਗ ਰਿਹਾ।
ਵਧੀਆ ਲੱਗ ਰਿਹਾ? ਹਾਂ, ਹੁਣ ਵਧੀਆ ਲੱਗ ਰਿਹਾ ਨਾ?
ਸਵੇਰੇ ਤਾਂ ਪੂਰੀ ਗਰਮੀ ਸੀ।
ਹਾਂ, ਧਿਆਨ ਨਾਲ।
ਹਾਂ, ਉਹ ਨੈਨੋ ਕਾਰ ਵੀ ਆ ਰਹੀ ਹੈ ਆਪਣੀ।
ਤੇ ਨੈਨੋ ਕਾਰ, ਹਾਂ ਹਾਂ ਹਾਂ, ਨੈਨੋ ਕਾਰ ਨੇ ਬੜਾ ਸਾਨੂੰ ਖੱਜਲ ਕਰਿਆ ਨਾ।
ਹਾਂ,
ਖੱਜਲ ਨਹੀਂ, ਬੰਦਾ ਦੀ ਡੀਲਿੰਗ ਹੁੰਦੀ ਹੈ।
ਡੀਲਿੰਗ ਹੈ ਜੀ।
ਹਾਂ, ਡੀਲਿੰਗ ਵਧੀਆ ਨਹੀਂ ਸੀ ਇਹਦੀ। ਆ ਸਾਰੇ ਲੱਗੇ ਨੇ ਐਕਸਰਸਾਈਜ਼ ਕਰਨ।
ਜੀਜਾ ਜੀ,
ਆ ਸਾਹਮਣੇ ਲੇਕ ਹੈ।
ਨਿਆਣਿਆਂ ਨੂੰ ਮੋਮੋਸ ਖਵਾ ਦਈਏ।
ਪਰਾਸਰ, rewalsar lake.
ਪਹਿਲਾਂ ਘੁੰਮ ਨਾ ਲਈਏ।
ਪੁੱਛੋ। ਹੈਂ?
ਪਹਿਲਾਂ ਘੁ- ਘੁੰਮ ਨਾ ਲਈਏ ਪਹਿਲਾਂ।
ਮੈਂ ਘੁੰਮਦੇ ਘੁੰਮਦੇ ਹਜਮ ਵੀ ਹੋ ਜੂਗੇ ਨਾ।
ਹਾਂ, ਫਿਰ ਆਪਣਾ ਹਨੇਰਾ ਹੋ ਜਾਣਾ ਬੱਪੇ।
ਅੱਛਾ,
ਹਾਂ, ਆ ਕੇ ਖਾ ਲੈਂਦੇ ਆਪਾਂ, ਵਿਹਲੇ ਹੀ ਹੈ।
ਫਿਰ ਰਾਤ ਨੂੰ ਦੂਜੇ ਖਾਣੇ ਚਾਹੀਦੇ ਆ ਉਹ।
ਕਿਹੜੇ?
ਆਪਾਂ ਹੁਣ ਖਾ ਲਾਂਗੇ, ਹਜਮ ਹੋ ਜਾਣਗੇ।
ਨਹੀਂ ਨਹੀਂ, ਆਪਾਂ ਦਿਨ ਦੇ ਵਿੱਚ ਪਹਿਲਾਂ ਕਰ ਲੈਂਦੇ ਹਾਂ ਪ੍ਰੈਕਟਿਸ, ਵਾਕਿੰਗ ਪਹਿਲਾਂ ਕਰ ਲੈਂਦੇ ਹਾਂ ਤੇ ਕਲੌਕ ਵਾਈਜ਼ ਰਾਉਂਡ ਲਾਵਾਂਗੇ ਪੂਰੀ ਲੇਕ ਦਾ। ਪਹਿਲਾਂ ਪਿੱਛੇ ਚਲੇ ਗਏ ਸੀ, ਫਿਰ ਉੱਥੋਂ ਪਤਾ ਕੀਤਾ ਕਿ ਵੀ ਤੁਸੀਂ ਪ੍ਰੋਪਰ ਕਲੌਕ ਵਾਈਜ਼ ਉਹਦੀ ਪਰਿਕਰਮਾ ਫਿਰ ਇਧਰੋਂ ਕਰਾਂਗੇ ਤੇ ਹੁਣ ਵਾਪਸ ਜਾ ਰਹੇ ਹਾਂ, ਫਿਰ ਵਾਪਸ ਉਧਰੋਂ ਸ਼ੁਰੂ ਕਰਾਂਗੇ ਤੇ ਫਿਰ ਤੁਹਾਨੂੰ ਦੁਬਾਰਾ ਮੁੜ ਕੇ ਜੁਆਇਨ ਕਰਦੇ ਹਾਂ। ਇਹ ਹੁਣ ਰੌਣਕ ਮੇਲਾ ਲੱਗਿਆ ਤੇ ਦੁਪਹਿਰੇ ਦਾ ਸ- ਜਦੋਂ ਅਸੀਂ ਆਏ ਸੀ ਉਦੋਂ ਇੰਨਾ ਵਧੀਆ ਨਹੀਂ ਲੱਗ ਰਿਹਾ ਸੀ। ਇੱਕ ਤਾਂ ਕਾਰਨ ਸੀ ਗਰਮੀ ਦਾ, ਤੇ ਜਦੋਂ ਆਪਾਂ ਆਉਂਦੇ ਹਾਂ ਤਾਂ ਸਾਨੂੰ ਓਪਰਾ ਓਪਰਾ ਜਿਹਾ ਲੱਗਦਾ, ਪਰ ਹੁਣ ਸਾਰਾ ਆਪਣਾ ਆਪਣਾ ਹੀ ਲੱਗ ਰਿਹਾ। ਇਹ ਹੈ ਜੀ ਸਟਾਰਟਿੰਗ ਪੁਆਇੰਟ rewalsar lake ਦਾ ਤੇ ਬੜਾ ਵਧੀਆ ਮੌਸਮ ਹੋ ਗਿਆ, ਸਾਹਮਣੇ ਥੋੜੇ ਥੋੜੇ ਬੱਦਲ ਵੀ ਨੇ ਤੇ ਇੱਥੋਂ ਅਸੀਂ ਹੁਣ ਪੂਰਾ ਚੱਕਰ ਲਾਵਾਂਗੇ rewalsar lake ਦਾ। ਅਸੀਂ ਪਰਿਕਰਮਾ ਕਰ ਰਹੇ ਹਾਂ ਜਿਹੜੀ rewalsar ਪਵਿੱਤਰ ਜਿਹੜੀ ਝੀਲ ਹੈਗੀ ਉਹਦੀ। ਕਿੱਥੇ ਬੈਠੇ ਖੜੋ, ਕਿੱਦਾਂ ਫਿਸ਼ ਦੇਖ ਰਹੇ?
ਹਾਂਜੀ।
ਸੋਹਣੀਆਂ ਲੱਗ ਰਹੀ ਹੈ।
ਹਾਂਜੀ।
ਅੱਛਾ, ਠੀਕ ਹੈ। ਕਿੱਦਾਂ ਲੱਗ ਰਿਹਾ? ਸੋਹਣਾ ਲੱਗ ਰਿਹਾ ਨਾ?
ਹਾਂਜੀ।
ਹਾਂ, ਦੇਖੋ, ਦੁਪਹਿਰੇ ਤਾਂ ਆਪਾਂ ਨੂੰ ਥੋੜਾ ਜਿਹਾ ਅਜੀਬ ਜਿਹਾ ਲੱਗਿਆ ਨਾ।
ਥੋੜਾ ਅਜੀਬ ਜਿਹਾ ਲੱਗਿਆ, ਗਰਮੀ ਕਰਕੇ ਵੀ ਸੀ ਥੋੜਾ, ਪਰ ਹੁਣ ਸਾਰਾ ਰੀਪੇ ਹੋ ਗਿਆ ਆਪਣਾ ਨਾ।
ਹਾਂ, ਹੁਣ ਤਾਂ ਬੜਾ ਵਧੀਆ ਰੀਪੇ ਹੋ ਗਿਆ। ਹਾਂ, ਕੋਈ ਵੀ ਆਪਾਂ ਜਦੋਂ ਜਾਂਦੇ ਆ ਨਾ ਕਿਤੇ, ਤਾਂ ਜਦੋਂ ਆਪਾਂ, ਹਾਂ, ਇੱਕੋ ਦਮ ਦਿਲ ਲੱਗਦਾ।
ਹਾਂ, ਇੱਕਦਮ ਦਿਲ ਨਹੀਂ ਲੱਗਦਾ।
ਇੱਕ ਸ- ਕਿਸੇ ਵੀ ਪਲੇਸ ਦੀ ਸਵੇਰ ਤੇ ਸ਼ਾਮ ਬੜੀ ਸੋਹਣੀ ਹੁੰਦੀ ਹੈ। ਤੇ ਹੁਣ ਆ ਮਾਨੇ ਫਲੈਗ ਲੱਗੇ ਹੋਏ ਆ, ਤੁਹਾਨੂੰ ਇਹਨਾਂ ਦੇ ਵੀ ਦਰਸ਼ਨ ਕਰਵਾਉਂਦੇ ਆ। ਤੇ ਸ਼ਾਂਤੀ ਬੜੀ ਹੈ।
ਇੱਕ ਗੱਲ ਨੋਟ ਕੀਤੀ ਤੁਸੀਂ? ਹਾਂਜੀ, ਸ਼ਾਂਤੀ ਬਹੁਤ ਹੈ।
ਹਾਂਜੀ ਹਾਂਜੀ,
ਇੱਥੇ ਦੇ ਲੋਕ ਵੀ ਬੜੇ ਅੱਛੇ ਆ।
ਹਾਂ, ਵਧੀਆ ਸਾਰੇ, ਵਧੀਆ ਮਿਲਣਸਾਰ ਹੈ।
ਹਾਂ, ਬਹੁਤ ਵਧੀਆ। ਹਾਂ, ਮਿਲਣਸਾਰ ਹੈ।
ਤੇ ਵੈਸੇ ਵੀ ਅਸੀਂ ਸ਼ਾਪ ਕਰਨ ਪਿੱਛੇ ਆਪਣਾ ਸ਼ਾਪਿੰਗ ਵਾਸਤੇ ਖੜੇ ਸੀ ਪਿੱਛੇ, ਤੇ ਲੱਤਾ ਸੀ, ਕੁਛ ਨਹੀਂ ਪੁੱਛਿਆ ਸੀ ਸਾਰਾ ਕੁਛ, ਪਰ ਉਹਨਾਂ ਨੇ ਕਦੇ ਉਹ ਨਹੀਂ ਕਰਿਆ ਕਿ ਮੇਰੇ ਤੋਂ ਕੁਛ ਲੈ ਕੇ ਨਹੀਂ ਗਏ।
ਹੂੰ।
ਬੜਾ ਵਧੀਆ ਉਹਨਾਂ ਦਾ ਰਵੱਈਆ ਸੀ ਕਿ ਕੋਈ ਗੱਲ ਨਹੀਂ, ਤੁਸੀਂ ਇੱਕ ਦੋ ਦਿਨ ਇੱਥੇ ਹੋ ਤਾਂ ਵਾਪਸ ਆ ਜਾਓ, ਫਿਰ ਤੁਹਾਡੇ ਨਾਲ ਰੇਟ ਦਾ ਵੀ ਕਰ ਲਾਂਗੇ।
ਹਾਂਜੀ,
ਤੇ ਕਾਫੀ ਵਧੀਆ ਮਤਲਬ ਲੋਕਾਂ ਦੀ ਨੇਚਰ ਹੈਗੀ ਹੈ, ਅਹ ਠੰਡੇ ਸੁਭਾਅ ਦੇ ਲੋਕੀ ਹੈ।
ਇੱਕ ਲੋਕੀ ਹਾਂਜੀ ਹਾਂ ਬਿਲਕੁਲ।
ਆਪਾਂ ਕਹਿ ਰਹੇ ਸੀ ਵੀ ਉੱਥੇ ਹਿਮਾਚਲ ਦੇ ਲੋਕਾਂ 'ਚ ਲੜਾਈ ਝਗੜਾ ਹੁੰਦੇ ਆ, ਹਰ ਇੱਕ ਜਗ੍ਹਾ ਹੁੰਦੇ ਆ ਬੰਦੇ ਇਦਾਂ ਦੇ, ਹਰ ਇੱਕ ਉਹਦੇ ਵਿੱਚ ਹੁੰਦੇ ਆ, ਪਰ ਆਪਣੇ ਤੇ ਆਪ ਚ ਥੋੜਾ ਨਹੀਂ ਕਰ ਸਕਦੇ,
ਨਹੀਂ ਚੱਲ ਹਾਂ ਹਾਂ ਬਿਲਕੁਲ ਬਿਲਕੁਲ। ਅਸੀਂ ਸਾਰਿਆਂ ਨੂੰ ਕਲੇਮ ਨਹੀਂ ਕਰ ਸਕਦੇ, ਹਨਾ। ਦੋ ਦੋ ਚਾਰ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ, ਉਹ ਹਰ ਇੱਕ ਜਗ੍ਹਾ ਤੇ ਹੁੰਦੇ, ਤੇ ਆਪਾਂ ਹਰ ਇੱਕ ਬੰਦੇ ਨੂੰ, ਸਾਰੀ ਕ- ਕਿਸੇ ਵੀ ਕਮਿਊਨਿਟੀ ਜਾਂ ਸਟੇਟ ਨੂੰ ਆਪਾਂ ਗਲਤ ਨਹੀਂ ਕਹਿ ਸਕਦੇ।
ਹੂੰ ਗਲਤ ਨਹੀਂ ਕਹਿ ਸਕਦੇ,
ਸੋ ਅਸੀਂ ਘੁੰਮ ਰਹੇ ਹਾਂ ਹਿਮਾਚਲ ਦੇ ਵਿੱਚ, ਕੋਈ ਦਿੱਕਤ ਨਹੀਂ ਹੈ, ਵਧੀਆ ਲੋਕੀ ਬੜੇ ਬੜੇ ਵਧੀਆ ਤੇ ਬੜੇ ਮਿਲਣਸਾਰ ਹੈ, ਗਾਈਡ ਵੀ ਬੜਾ ਵਧੀਆ ਕਰ ਰਹੇ, ਕਿਸੇ ਨੂੰ ਕੋਈ ਚੀਜ਼ ਪੁੱਛਦੇ ਆ ਤਾਂ ਬੜਾ ਸੋਹਣਾ ਚੱਲ ਰਿਹਾ।
ਕੋਈ ਦਿੱਕਤ ਨਹੀਂ, ਬਹੁਤ ਵਧੀਆ, ਅੱਛੇ ਤਰੀਕੇ ਨਾਲ ਸਮਝਾ ਰਹੇ।
ਹਾਂ ਹਾਂ ਬਿਲਕੁਲ ਬਿਲਕੁਲ, ਕੋਈ ਗੱਲ ਹੈ। ਤੇ ਬੜਾ ਇੱਥੇ ਹੁਣ ਠੰਡੀ ਠੰਡੀ ਹਵਾ ਲੱਗ ਰਹੀ ਹੈ। ਚੰਡੀਗੜ੍ਹ ਤਾਂ ਬੜੀ ਗਰਮੀ ਸੀ, ਪਰ ਇੱਥੇ ਹੁਣ ਮੌਸਮ ਬੜਾ ਵਧੀਆ ਹੋਇਆ ਹੈ।
ਬਹੁਤ ਸੋਹਣਾ ਮਾਹੌਲ ਹੋਇਆ।
ਤੇ ਮੌਸਮ ਦੇ ਅਕੋਰਡਿੰਗ ਹੀ ਬੰਦੇ ਦੀ ਨੇਚਰ, ਜਿਹੜਾ ਬੰਦੇ ਦਾ ਸੁਭਾਅ ਉਹ ਢਲਦਾ ਹੈ। ਤੇ ਅਹ, ਠੰਡੀ ਨੇਚਰ ਹੈ ਤੇ ਸੁਭਾਅ ਵੀ ਫਿਰ ਉਸ ਹਿਸਾਬ ਨਾਲ ਠੰਡਾ।
ਇੱਕ ਹੋਰ ਹੈ ਜੀ ਇੱਥੇ, ਜਿੱਦਾਂ ਹੁਣ ਧਾਰਮਿਕ ਹੈ ਸਥਾਨ ਹੈ ਇਹ, ਇੱਥੇ ਬਾਕੀ ਧਾਰਮਿਕ ਦੀ ਮਨੋਵਿਰਤੀ ਹੈਗੀ ਹੈ ਬੰਦਿਆਂ ਦੇ ਵਿੱਚ, ਬੜੇ ਸ਼ਾਲੀਨ ਤੇ ਬੜੇ ਹੀ ਸ਼ਾਂਤ ਢੰਗ ਨਾਲ ਆਪਣਾ ਮਾਹੌਲ ਦੇ ਵਿੱਚ ਹੈਗਾ ਹੈ ਇੱਥੇ ਸਾਰਾ ਕੁਝ।
ਹੂੰ ਹੂੰ ਬਿਲਕੁਲ, ਹੋਲੀ ਹੋਲੀ ਹਾਂ ਹਾਂ ਉਹ ਬੁੱਧਿਸਟ ਜਿਹੜੀ ਆਪਣੇ ਉਹਨਾਂ ਦੀ ਹੋਲੀ ਪਲੇਸ ਹੈ ਇਹ, ਤੇ ਬੜਾ ਇੱਥੇ ਲੋਕ ਮੰਨਦੇ ਆ ਲਦਾਖ ਤੋਂ ਬਾਹਰੋਂ, ਤੇ ਜਿੱਥੇ ਵੀ ਬੁੱਧਿਸਟ ਵਸਦੇ ਨੇ ਇੱਥੇ ਦਰਸ਼ਨਾਂ ਵਾਸਤੇ ਲੋਕੀ ਆਉਂਦੇ ਨੇ। ਹੁਣ ਅਸੀਂ ਇੱਥੇ ਚੱਕਰ ਲਾ ਰਹੇ ਹਾਂ ਤਾਂ ਬੜੇ ਤਕਰੀਬਨ ਸਾਰੇ ਲੋਕੀ ਅਹ, ਕੋਈ ਲਦਾਖ ਤੋਂ ਆਇਆ, ਕੋਈ ਕਿਸੇ ਵੀ
ਅਲੱਗ-ਅਲੱਗ ਸਟੇਟ ਤੋਂ ਆਏ।
ਸਟੇਟ ਤੋਂ ਆਏ ਹੋਏ ਬੁੱਧ ਧਰਮ ਨਾਲ ਜਿਹੜੇ ਆਪਣਾ ਰਾਬਤਾ ਰੱਖਦੇ।
ਇੱਕ ਗੱਲ ਹੋਰ ਹੈ ਜੀ ਇੱਥੇ ਦੇਖੋ, ਆਪਣੇ ਭਾਰਤ ਦੇਸ਼ ਦੀ ਇੱਕ ਮਹਾਨਤਾ ਹੈਗੀ ਆ, ਦੇਖੋ ਤਿੰਨ ਧਰਮ, ਇੱਕ ਹਿੰਦੂ ਧਰਮ, ਬੌੱਧ ਧਰਮ ਤੇ ਸਿੱਖ ਧਰਮ ਦੇ, ਉਹਨਾਂ ਦੇ ਤਿੰਨਾਂ ਦੇ ਧਾਰਮਿਕ ਸਥਾਨ ਇੱਥੇ ਹੈਗੇ ਤੇ ਬੜੇ ਪਿਆਰ ਮੁਹੱਬਤ ਨਾਲ ਹਰ ਇੱਕ ਬੰਦਾ ਇੱਕ ਦੂਜੇ ਦੇ ਧਰਮ ਦੀ ਰਿਸਪੈਕਟ ਕਰ ਰਿਹਾ।
ਹਾਂ ਬਿਲਕੁਲ ਬਿਲਕੁਲ, ਸਿੱਖ ਧਰਮ ਰਿਸਪੈਕਟ ਕਰਦਾ। ਬਿਲਕੁਲ ਬਿਲਕੁਲ ਬਿਲਕੁਲ।
ਇਹੀ ਆਪਣੇ ਦੇਸ਼ ਦੀ ਮਹਾਨਤਾ ਹੈ।
ਹਾਂ, ਆ ਉੱਪਰ ਅਸੀਂ ਜਾਵਾਂਗੇ, ਉੱਪਰ ਗੁਰਦੁਆਰਾ ਸਾਹਿਬ ਜਿਹੜਾ ਦੁਪਹਿਰੇ ਸਾਨੂੰ ਦਿਖਾਇਆ ਸੀ। ਜਦੋਂ ਜਦੋਂ ਅਸੀਂ ਆਏ ਸੀ ਤਾਂ ਪਹਿਲਾਂ ਗੁਰਦੁਆਰਾ ਸਾਹਿਬ ਗਏ ਸੀ, ਉੱਥੇ ਦਰਸ਼ਨ ਕੀਤੇ ਸੀ, ਗੁਰਦੁਆਰਾ ਸਾਹਿਬ ਲੰਗਰ ਪਾਣੀ ਛਕਿਆ, ਤੇ ਹੁਣ ਵੀ ਅਸੀਂ ਜਾਵਾਂਗੇ, ਦਰਸ਼ਨ ਕਰਾਂਗੇ, ਲੰਗਰ ਪਾਣੀ ਛਕਾਂਗੇ, ਮੁੜ ਕੇ ਫਿਰ ਤੁਹਾਨੂੰ ਰੂਮ ਜਿਹੜਾ ਅਸੀਂ ਮੋਨੈਸਟਰੀ ਦੇ ਵਿੱਚ ਲਿੱਤਾ ਤੇ ਉੱਥੇ ਹੀ ਫਿਰ ਤੁਹਾਨੂੰ ਦੁਬਾਰਾ ਅਸੀਂ ਜੁਆਇਨ ਕਰਦੇ ਹਾਂ। ਫਿਲਹਾਲ ਥੋੜਾ ਥੋੜਾ ਹਨੇਰਾ ਜਿਹੜਾ ਹੋਣਾ ਸ਼ੁਰੂ ਹੋ ਗਿਆ, ਵੈਸੇ ਆਪਣੇ ਇੱਥੇ ਲਾਈਟ ਵੀ ਲੱਗੀ ਹੈ ਤੇ ਆਹ ਆਹ ਲਾਈਟਿੰਗ ਸਿਸਟਮ ਹੈ, ਥੋੜੀ ਹੋਰ ਕਰ ਲੈਂਦੇ ਹਾਂ ਤੇ ਬੜਾ ਵਧੀਆ, ਸਾਨੂੰ ਕੋਈ ਦਿੱਕਤ ਨਹੀਂ।
ਹਾਂ, ਹੂੰ
ਇਸ ਵਾਰ ਅਸੀਂ ਪੂਰੀ ਤਿਆਰੀ ਕਰਕੇ ਆਏ ਹਾਂ ਤੇ ਤੁਹਾਨੂੰ ਦਿਖਾਉਂਦੇ ਰਵਾਂਗੇ, ਕੱਲ ਦੇ ਪ੍ਰੋਗਰਾਮ ਬਾਰੇ ਵੀ ਦੱਸਾਂਗੇ। ਫਿਲਹਾਲ ਤੇ ਉਹ ਪਿੱਛੇ ਰਹਿ ਗਏ ਗੈਸਟ, ਤੇ ਅਸੀਂ ਵੇਟ ਕਰਦੇ ਹਾਂ ਤੇ ਤੁਹਾਨੂੰ ਦੁਬਾਰਾ ਜੁਆਇਨ ਕਰਦੇ ਹਾਂ। ਇਹ ਰਾਤ ਦਾ ਵਿਊ ਹੈ ਜੀ rewalsar ਦਾ, ਤੇ ਹੁਣ ਅਸੀਂ ਮਾਰਕੀਟ 'ਚ ਘੁੰਮ ਰਹੇ ਹਾਂ। ਫਿਲਹਾਲ ਅਸੀਂ ਲੱਭ ਰਹੇ ਹਾਂ ਕੋਈ ਮੋਮੋਸ, ਤੇ ਬੱਚੇ ਦੀ ਡਿਮਾਂਡ ਹੈ, ਉਹ ਖਾਵਾਂਗੇ। ਫਿਲਹਾਲ ਕਿੱਥੇ ਦੇਖਿਆ ਸੀ?
ਅੱਗੇ ਹੈ, ਦੇਖ ਲੈਂਦੇ ਹਾਂ।
ਅੱਗੇ ਹੈਗੇ ਕਿਤੇ?
ਨਹੀਂ, ਅੱਗੇ ਦੋ ਚਾਰ ਦੁਕਾਨਾਂ ਹੈਗੀਆਂ ਤਾਂ ਹੈ ਸੀ।
ਹਾਂ ਚਲੋ ਅੱਗੇ ਦੇਖਦੇ ਹਾਂ, ਅੱਗੇ ਮਿਲਦੇ ਹਾਂ ਤੁਹਾਨੂੰ। ਉਹ ਜੀ ਹਾਂ
ਲੋ ਜੀ, ਪਰਕਰਮਾ ਪੂਰੀ ਹੋ ਗਈ।
ਸੋਨਾ ਲੱਗ ਗਿਆ।
ਭੁੱਖ ਬੜੀ ਲੱਗ ਰਹੀ ਹੈ।
ਭੁੱਖ ਬੜੀ ਲੱਗ ਰਹੀ ਹੈ ਨਾ?
ਹਾਂਜੀ।
ਕੀ ਖਾਣਾ ਹੈ?
ਮੋਮੋਜ਼।
ਮੋਮੋਜ਼ ਖਾਣੇ?
ਹਾਂਜੀ।
ਚਲੋ ਮੋਮੋਜ਼ ਖਾਣੇ।
ਆਹ ਸਾਡਾ ਰੂਮ ਹੈ ਜੀ।
ਠੀਕ ਹੈ।
ਇਹ ਦੇਖੋ।
ਇੱਥੇ ਬੈਠਦੇ।
ਠੀਕ ਹੈ।
ਆ ਦੇਖੋ।
ਇੱਥੇ ਹੁਣ ਖਾਣੇ ਤਿਆਰ ਹੈ। ਲਓ ਜੀ, ਮੋਮੋਸ ਹੈਗੇ ਆ, ਇੱਥੇ ਬੈਠਦੇ ਆ, ਇੱਥੇ ਖਾਣੇ ਆ। ਹਾਂਜੀ, ਹੈਪੀ ਬਰਥਡੇ ਕਿਹਦਾ?
ਹੈਪੀ ਬਰਥਡੇ ਪਤਾ ਨਹੀਂ ਕਿਹਦਾ, ਮੈਨੂੰ ਲੱਗਦਾ ਇੱਥੇ ਕਿਸੇ ਦਾ ਫੰਕਸ਼ਨ ਹੋਇਆ ਹੋਣਾ।
ਪਹਿਲਾਂ ਹੋਣਾ ਨਾ, ਕਿਸੇ ਨੇ ਸੈਲੀਬ੍ਰੇਟ ਕਰਿਆ ਹੋਣਾ। ਅੱਛਾ ਅੱਛਾ ਅੱਛਾ, ਚਲੋ ਤਿਆਰੀ 'ਚ ਬੈਠ ਗਏ। ਅਸੀਂ ਇੱਧਰ ਬੈਠਦੇ ਹਾਂ, ਤੁਸੀਂ ਇੱਧਰ ਬੈਠੋ। ਅੱਛਾ ਚਲੋ, ਮੋਮੋਸ ਖਾਣੇ ਹੈ। ਸਿੱਟ ਦੀ ਡਿਮਾਂਡ ਸੀ, ਜੋਤ ਦੀ ਡਿਮਾਂਡ ਸੀ, ਹੋਰ ਕਿਹਦੀ ਡਿਮਾਂਡ ਸੀ?
ਜੋਤੀ ਦੀਦੀ ਔਰ ਪਾਪਾ ਜਸਵੀਰ ਦੀਦੀ।
ਜਸਵੀਰ ਦੀਦੀ, ਅੱਛਾ ਠੀਕ ਹੈ। ਤੇ ਉਹ ਮਾਮੂ?
ਹਾਂਜੀ ਹਾਂ, rewalsar ਵਰਗੇ ਸ਼ਹਿਰ ਦੇ ਵਿੱਚ ਅਸੀਂ ਖਾਣਾ ਆ ਮੋਮੋਜ਼। ਤਿੰਨ ਪਲੇਟ ਮੋਮੋਜ਼, ਇੱਕ ਪਲੇਟ 'ਚ ਦਸ ਮੋਮੋਜ਼, ਹਰੀ ਚਟਣੀ, ਗ੍ਰੀਨ ਚਟਣੀ, ਲਾਲ ਚਟਣੀ ਦੇ ਨਾਲ ਖਾਵਾਂਗੇ ਅਸੀਂ ਮੋਮੋਜ਼। ਫਿਰ ਅਸੀਂ ਵਾਕ ਕਰਕੇ ਮੋਮੋਜ਼ ਨੂੰ ਡਾਈਜੈਸਟ ਵੀ ਕਰਾਂਗੇ।
ਨਹੀਂ, ਤੂੰ ਤਾਂ ਆਰਡਰ ਕਰਿਆ, ਖਾਣੇ ਤਾਂ ਨਹੀਂ ਹੈ?
ਨਹੀਂ, ਖਾ ਵੀ ਸਕਦਾ, ਜੇ ਮਨ ਕਰਿਆ ਬੰਦੇ ਦਾ ਖਾ ਵੀ ਜਾ ਸਕਦਾ।
ਅੱਛਾ ਅੱਛਾ, ਦੇਖੀ। ਅਸੀਂ ਤਾਂ ਕਈ ਵਾਰੀ ਘਰੇ ਬਣਾਉਂਦੇ ਆ ਨਾ।
ਹਾਂਜੀ।
ਘਰੇ ਬਣਾਉਂਦੇ ਤਾਂ ਬਣਦੇ ਨਹੀਂ ਇਹ।
नहीं, हमें तो अब डेली बनाने की आदत है ना।
ਹਾਂ ਹਾਂ, ਪ੍ਰੈਕਟਿਸ ਹੋ ਗਈ ਨਾ।
ਉਹ ਵਿੱਚ
ਤਨ ਵਸਿਆ ਸੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋ।
ਤੇ ਹੁਣ ਪ੍ਰਸ਼ਾਦਾ ਅਸੀਂ ਛਕ ਲਿਆ ਜੀ ਗੁਰਦੁਆਰਾ ਸਾਹਿਬ ਤੋਂ, ਪਿੱਛੇ ਗੁਰਦੁਆਰਾ ਸਾਹਿਬ ਸੀ ਇੱਧਰ। ਤੇ ਹੁਣ ਜਾ ਰਹੇ ਹਾਂ ਜੀ ਜਿੱਥੇ ਅਸੀਂ ਰੂਮ ਲਿੱਤੇ ਹੈ, ਤੇ ਤੁਹਾਨੂੰ ਉੱਥੇ ਮਿਲਾਂਗੇ ਜਾ ਕੇ, ਜੋ ਵੀ ਅੱਗੇ ਦੀ ਗੱਲਬਾਤ ਹੋਈ ਤਾਂ ਉਹ ਦੱਸਾਂਗੇ। ਲੋ, ਲਾਈਟ ਪੂਰੀ ਹੈ ਸਾਡੇ ਕੋਲ, ਆ ਦੇਖੋ।
ਹੁਣ ਅਸੀਂ ਸਮਾਨ ਲੈ ਕੇ ਆਪਣੇ ਰੂਮ 'ਚ ਜਾਵਾਂਗੇ।
ਹੂੰ, ਕੋਈ ਸਮਾਨ ਸੀ ਇੱਧਰ। ਅਸਲ 'ਚ ਗੱਡੀਆਂ ਕਾਫੀ ਦੂਰ ਪਾਰਕ ਕੀਤੀਆਂ ਹੋਈਆਂ ਬੈਕ ਸਾਈਡ ਤੇ ਸਮਾਨ ਲੱਗੇ ਨੇ ਪਿੱਛੇ, ਕੱਢ ਰਹੇ ਨੇ ਤੇ ਕੱਢ ਕੇ ਫਿਰ ਅਸੀਂ ਜਾਵਾਂਗੇ ਆਪਣੇ ਰੂਮ ਦੇ ਵਿੱਚ। ਅਸਲ 'ਚ ਇੱਕ ਡੰਡਾ ਲੱਤਾਂ ਨਾਲ ਹਰਸ਼ ਨੇ ਤੇ ਇਸ ਕਰਕੇ ਕਿ ਇੱਧਰ ਮੰਕੀ ਬਹੁਤ ਜ਼ਿਆਦਾ ਨੇ ਤੇ ਸੇਫਟੀ ਵਜੋਂ ਫਿਰ ਅਸੀਂ ਡੰਡਾ ਨਾਲ ਲਿੱਤਾ, ਕਿਉਂਕਿ ਸਾਡੇ ਕੋਲ ਬਿਸਕਟ ਵਗੈਰਾ ਨਾਲ ਅਸੀਂ ਕੈਰੀ ਕੀਤੇ ਹੋਏ ਨੇ ਤੇ ਇਸ ਕਰਕੇ ਸੇਫਟੀ ਪਰਪਸ ਕਰਕੇ ਸਾਡੇ ਕੋਲ ਡੰਡਾ ਹੈਗੇ। ਮਾਰਨਾ ਤਾਂ ਅਸੀਂ ਹੈ ਨਹੀਂ, ਸਿਰਫ ਡਰਾਉ- ਡਰਾਉਣਾ ਹੀ ਹੈ, ਫਿਰ ਵੀ ਚਲੋ। ਹਾਂਜੀ।
ਕਈ ਵਾਰੀ ਬਾਂਦਰਾਂ ਤੋਂ ਨਿਪਟਣ ਲਈ ਥੋੜ੍ਹੇ ਜਿਹੇ ਬਲ ਦਾ ਵੀ ਪ੍ਰਯੋਗ ਕਰਨਾ ਪੈਂਦਾ।
ਹੂੰ ਹੂੰ ਬਿਲਕੁਲ।
ਹਾਂ।
ਹਾਂ, ਮਾਰਨਾ ਨਹੀਂ, ਸਿਰਫ ਡਰਾਉਣਾ ਹੀ ਹੈ ਅਸੀਂ।
ਡਰਾਉਣਾ ਹੈ।
ਹਾਂ, ਕਿ ਉਹ ਸਾਡੇ ਝਪੱਟਾ ਹਾਂ, ਝਪੱਟਾ ਨਾ ਮਾਰੇ ਉਹ।
ਬੇਜ਼ਬਾਨ ਨੂੰ ਮਾਰਨਾ ਤਾਂ ਨਹੀਂ ਹੈ ਬਸ।
ਤੇ ਇਸ ਪਾਸੇ rewalsarlake ਹੈ, ਇਸ, ਇਸ ਪਾਸੇ ਵਿੱਚ ਵਿੱਚ ਲਾਈਟਾਂ ਤੁਹਾਨੂੰ ਜਿਹੜੀਆਂ ਇਹ ਚਮਕ ਰਹੀਆਂ, ਇਹ ਪਾਣੀ ਦੇ ਵਿੱਚ ਚਮਕ ਰਹੀਆਂ ਨੇ ਲਾਈਟਾਂ। ਹੁਣ ਅਸੀਂ ਵਲੌਗ ਨੂੰ ਖਤਮ ਕਰਾਂਗੇ ਆਪਣੇ ਰੂਮ ਦੇ ਵਿੱਚ ਜਾ ਕੇ ਤੇ ਤੁਹਾਨੂੰ ਫਿਰ ਅੱਗੇ ਜੁਆਇਨ ਕਰਦੇ ਹਾਂ। ਬਾਜ਼ਾਰ ਵਗੈਰਾ ਹੁਣ ਸਾਰੇ ਬੰਦ ਹੋ ਚੁੱਕੇ ਨੇ ਤੇ ਬਸ ਕੁਝ ਕੁ ਲੋਕੀ ਜਿਹੜੇ, ਕਿਉਂਕਿ ਟਾਈਮ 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 ਕਿੰਨਾ ਹੈ?
ਟਾਈਮ ਹੋ ਗਿਆ ਜੀ ਨੌਂ ਤੀਹ।
ਨੌਂ ਤੀਹ। ਲਓ ਜੀ, ਅਸੀਂ ਪਹੁੰਚ ਗਏ ਮੋਨੈਸਟਰੀ ਫਿਰ ਦੁਬਾਰਾ, ਜਿੱਥੇ ਸਾਡਾ ਰੂਮ ਹੈਗੇ। ਇਹ ਇੱਧਰ ਆਫਿਸ ਹੈ, ਜੇ ਕਿਸੇ ਨੇ ਰੂਮ ਵਗੈਰਾ ਲੈਣਾ ਹੋਵੇ ਤਾਂ ਇੱਥੇ ਬੁੱਕ ਹੁੰਦਾ, ਬਿਲਕੁਲ ਗੇਟ ਦੇ ਨਾਲ ਸਾਹਮਣੇ ਮੋਨੈਸਟਰੀ। ਗੈਸਟ ਰੂਮ। ਚਲੋ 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 ਚਲੋ। ਲਓ ਜੀ, ਰੂਮ ਚ ਪਹੁੰਚ ਗਏ। ਇਹ ਸਾਡੇ ਰੂਮ, ਇੱਕ ਇੱਧਰ, ਇੱਕ ਇੱਧਰ। ਵਧੀਆ, ਇੱਧਰ ਅਟੈਚ ਵਾਸ਼ਰੂਮ। ਹਾਂਜੀ, ਅਸੀਂ ਆਪਣੇ ਰੂਮ ਚ ਪਹੁੰਚ ਚੁੱਕੇ ਹਾਂ ਲੰਗਰ ਪ੍ਰਸ਼ਾਦਾ ਛਕ ਕੇ ਤੇ ਤੁਹਾਨੂੰ ਸਾਰਾ ਦਿਨ ਅੱਜ rewalsar ਦਿਖਾਇਆ, ਗੁਰਦੁਆਰਾ ਸਾਹਿਬ, ਮੋਨੈਸਟਰੀ ਤੇ ਜੋ ਵੀ ਬੁੱਧਿਸਟ ਉਹਨਾਂ ਨਾਲ ਰਿਲੇਟਡ ਜੋ ਵੀ ਇੱਥੇ ਦੀ ਇਤਿਹਾਸਿਕ ਜਗ੍ਹਾ ਸੀ, ਉਹ ਤੁਹਾਨੂੰ ਵਿਖਾਈਆਂ ਤੇ ਮਾਰਕੀਟ ਵੀ ਤੁਹਾਨੂੰ ਜਾਂਦੇ ਜਾਂਦੇ ਵਿਖਾਤੀ ਸੀ। ਹੁਣ ਅਸੀਂ ਇਸ ਵਲੌਗ the and ਇੱਥੇ ਆਪਣੇ ਰੂਮ ਦੇ ਵਿੱਚ ਕਰਨ ਲੱਗੇ ਹਾਂ rewalsar, ਤੇ ਕੱਲ ਅਸੀਂ ਅੱਗੇ ਦੀ ਜਿਹੜੀ ਵੀ ਸਾਡੀ ਪਲਾਨਿੰਗ ਹੈਗੀ, ਅੱਗੇ ਦਾ ਜਿਹੜਾ ਸਾਡਾ ਟੂਰ ਹੋਊਗਾ, ਉਹਦੇ ਬਾਰੇ ਤੁਹਾਨੂੰ ਸਵੇਰੇ ਜਾਣਕਾਰੀ ਦੇਵਾਂਗੇ। ਫਿਲਹਾਲ
ਥੱਕ ਚੁੱਕੇ ਆ, ਕਾਫੀ ਘੁੰਮ ਲਿਆ ਤੇ rewalsar rewalsar ਅਸੀਂ ਪੂਰਾ ਐਕਸਪਲੋਰ ਕੀਤਾ। ਇੱਥੇ ਦੀ ਅਲੱਗ-ਅਲੱਗ ਥਾਵਾਂ, ਮਾਰਕੀਟ, ਹਿਸਟਰੀ ਤੇ ਇੱਥੇ ਦੇ ਲੋਕਲ ਲੋਕਾਂ ਨਾਲ ਕਾਫੀ ਕੁਝ ਵਧੀਆ ਅੱਛਾ ਰਿਹਾ। ਤੇ ਹੁਣ ਅਸੀਂ ਥੋੜੀ ਰੈਸਟ ਕਰ ਰਹੇ ਹਾਂ ਤੇ ਕੱਲ ਦਾ ਨਵੇਂ ਸਫ਼ਰ ਦਾ ਆਗਾਜ਼ ਕੱਲ ਕਰਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ।
ਠੀਕ, ਓਕੇ, ਬਾਏ।
ਓਕੇ ਜੀ, ਬਾਏ।